ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਵਿਤਾ ਦਾ ਆਦੇਸ਼, ਜਦੋਂ ਅਸੀਂ ਲੜਕੀਆਂ ਦੇ ਵਿਆਹ ਕਰਦੇ ਹਾਂ, ਇੱਕ ਨਵਾਂ ਰਿਵਾਜ ਬਿਊਟੀ ਪਾਰਲਰਾਂ 'ਚ ਜਾ ਕੇ ਸਵੇਰ ਤੋਂ ਬਹਿ ਰਹਿੰਦੇ ਹਾਂ, ਇੱਧਰ ਭਾਵੇਂ ਬਰਾਤ ਆਣ ਕੇ ਉਡੀਕਦੀ ਰਵੇ, ਜਦੋਂ ਲੜਕੀ ਸੈਂਟਰ 'ਚੋਂ ਆ ਜਾਂਦੀ ਆ ਤੇ ਫਿਰ ਭਾਈ ਜੀ ਨੂੰ ਛੇਤੀ ਛੇਤੀ ਲਾਵਾਂ ਕਰਨ ਵਾਸਤੇ ਦੋਵੇਂ ਪਰਿਵਾਰ ਜ਼ੋਰ ਪਾਉਂਦੇ ਨੇ। ਉਸੇ ਪ੍ਰਤੀ ਇਹ ਕਵਿਤਾ ਲਿਖੀ ਗਈ ਆ, ਪਿਆਰ ਨਾਲ ਸਰਵਣ ਕਰਨੀ ਜੀ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣਾ, ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਬੇਟੀ ਹੈ ਜਵਾਨ ਹੋਈ ਕਰਨਾ ਵਿਆਹ ਅਸੀਂ, ਬੇਟੀ ਹੈ ਜਵਾਨ ਹੋਈ ਕਰਨਾ ਵਿਆਹ ਅਸੀਂ, ਘਰ ਵਾਲੀ ਘਰ ਵਾਲੇ ਤਾਈਂ ਸਮਝਾਉਂਦੀ ਆ। ਮੀਟੀਆਂ ਨੇ ਅੱਖਾਂ ਘਰ ਦਾਰੂ ਪੀ ਕੇ ਰੋਜ਼ ਆਵੇਂ, ਮੀਟੀਆਂ ਨੇ ਅੱਖਾਂ ਘਰ ਦਾਰੂ ਪੀ ਕੇ ਰੋਜ਼ ਆਵੇਂ, ਤੇਰੇ ਜਿਹੇ ਬੰਦੇ ਬੱਚੇ ਆਪ ਵਿਗੜਾਉਂਦੇ ਆ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਆਖਿਆ ਸਿਆਣੇ ਮੇਰੀ ਗੱਲ ਨਹੀਂ ਭੁਲਾਉਣੀ ਕੋਈ, ਆਖਿਆ ਸਿਆਣੇ ਮੇਰੀ ਗੱਲ ਨਹੀਂ ਭੁਲਾਉਣੀ ਕੋਈ, ਦੱਸ ਦਿਓ ਵਿਚੋਲੇ ਤਾਈਂ ਦਸ ਵਜੇ ਆਉਣਾ ਏ। ਬਾਬਾ ਜੀ ਨੂੰ ਕਹਿਣਾ ਪਾਠ ਲਾਵਾਂ ਦਾ ਉਹ ਕਰੇ ਪੂਰਾ, ਲਾਵਾਂ ਵਾਲੇ ਪਾਠ ਬਹੁਤੇ ਪੜ੍ਹ ਨਹੀਂ ਸੁਣਾਉਂਦੇ ਆ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣਾ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਬਾਰਾਂ ਵਜੇ ਬਾਅਦ ਉਹਦੀ ਕੁੰਡਲੀ ਚ ਲਾਵਾਂ ਨਹੀਂ ਏ, ਬਾਰਾਂ ਵਜੇ ਬਾਅਦ ਉਹਦੀ ਕੁੰਡਲੀ ਚ ਲਾਵਾਂ ਨਹੀਂ ਏ, ਸਾਹੇ ਚਿੱਠੀ ਵਾਲੀ ਜੋ ਤਰੀਕ ਵਿੱਚ ਹੋਣੀ ਆ। ਲੜਕੇ ਦੇ ਘਰ ਵਿੱਚ ਦੱਸ ਦੇ ਵਿਚੋਲਾ ਜਾ ਕੇ, ਸਾਡੇ ਪਿੰਡ ਲਾਵਾਂ ਸਹੀ ਸਮੇਂ ਤੇ ਕਰਾਉਂਦੇ ਆ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਭਾਈ ਜੀ ਨੇ ਦਸ ਵਜੇ ਕਰਤੀ ਤਿਆਰੀ ਸਾਰੀ, ਭਾਈ ਜੀ ਨੇ ਦਸ ਵਜੇ ਕਰਤੀ ਤਿਆਰੀ ਸਾਰੀ, ਕਰਕੇ ਤਿਆਰ ਦੇਗ ਮੇਜ਼ ਤੇ ਸਜਾਈ ਆ। ਬਰਾਤ ਨੇ ਢੁਕਾ ਕਰ ਚਾਹ ਪਾਣੀ ਪੀ ਲਿਆ ਏ। ਇੱਕ ਵਜੇ ਜਾ ਕੇ ਬੀਬੀ ਸੈਂਟਰੋਂ ਲਿਆਉਂਦੇ ਆ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਇੱਕ ਵਜੇ ਬੀਬੀ ਆਈ, ਇੱਕ ਵਜੇ ਬੀਬੀ ਆਈ, ਕੈਮਰਾ ਦੁਆਲੇ ਹੋਇਆ, ਪੁੱਠੇ ਸਿੱਧੇ ਹੱਥ ਕਰ ਵਿੰਗੀ ਟੇਢੀ ਧੌਣ ਵੇਖ, ਘਰ ਵਾਲੇ ਰੌਲੀ ਜਿੰਨੀ ਮਰਜ਼ੀ ਆ ਪਾਈ ਜਾਣ, ਘਰ ਵਾਲੇ ਰੌਲੀ ਜਿੰਨੀ ਮਰਜ਼ੀ ਆ ਪਾਈ ਜਾਣ, ਇੱਕ ਘੰਟੇ ਵਿੱਚ ਮਸਾਂ ਪੋਜ ਹੀ ਬਣਾਉਂਦੇ ਆ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਹੋ ਗਏ ਜਰਾ ਲੇਟ ਬਾਬਾ, ਹੋ ਗਏ ਜਰਾ ਲੇਟ ਬਾਬਾ, ਛੇਤੀ ਨਾ ਨਿਬੇੜ ਕੰਮ, ਸ਼ਗਨਾਂ ਦੇ ਕੰਮ ਅਜੇ ਹੋਰ ਵੀ ਬਥੇਰੇ ਆ। ਲਾਵਾਂ ਨੂੰ ਸ਼ਗਨਾਂ ਦਾ ਕੰਮ ਨਹੀਂ ਸਮਝਾਇਆ। ਹੋ ਗਏ ਜਰਾ ਲੇਟ ਬਾਬਾ, ਛੇਤੀ ਨਾ ਨਿਬੇੜ ਕੰਮ, ਸ਼ਗਨਾਂ ਦੇ ਕੰਮ ਅਜੇ ਹੋਰ ਵੀ ਬਥੇਰੇ ਆ। ਪਾਰਲਰ 'ਚ ਲੇਟ ਹੋ ਗਏ, ਭੀੜ ਸੀ ਜ਼ਿਆਦਾ ਉੱਥੇ, ਪਾਰਲਰ 'ਚ ਲੇਟ ਹੋ ਗਏ, ਭੀੜ ਸੀ ਜ਼ਿਆਦਾ ਉੱਥੇ, ਭਾਈ ਜੀ ਨੂੰ ਵੇਖ ਭਾਮ ਕਿਵੇਂ ਸਮਝਾਉਂਦੇ ਆ। ਬਿਊਟੀ ਪਾਰਲਰਾਂ 'ਚ ਭਾਵੇਂ ਪੰਜ ਘੰਟੇ ਬੈਠ ਜਾਣ, ਗੁਰੂ ਘਰ ਵਿੱਚ ਪੰਜ ਮਿੰਟ ਹੀ ਲਗਾਉਂਦੇ ਆ। ਇਹ ਬੜਾ ਵੱਡਾ ਕੋਹੜ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਆਪਣੀ ਆਪਣੀ ਜ਼ਿੰਮੇਵਾਰੀ ਸਮਝੀਏ ਤੇ ਮਿਥੀ ਹੋਈ ਤਰੀਕ ਅਨੁਸਾਰ ਬਾਰਾਂ ਵਜੇ ਤੋਂ ਪਹਿਲਾਂ ਲਾਵਾਂ ਕਰਾਈਏ। ਪਿਆਰ ਨਾਲ ਸਰਵਣ ਕੀਤਾ। ਕਿਰਪਾ ਕਰਕੇ ਚੰਗੇ ਲੱਗੇ ਵਿਚਾਰ ਹੋਣ ਤਾਂ ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਕਵਿਤਾ ਜਿਹੜੀ ਆ ਉਹ ਦਾਜ ਬਾਰੇ ਆ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।